Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੱਤਰ ਕਰਾਂਗੇ। Now let's start. ਆਪਣੇ ਸਕੂਲ ਦੇ ਮੁੱਖ ਅਧਿਆਪਕ ਨੂੰ ਸਕੂਲ ਦੀ ਲਾਇਬਰੇਰੀ ਨੂੰ ਸੁਚਾਰੂ ਰੂਪ ਵਿੱਚ ਚਲਾਉਣ ਲਈ ਬੇਨਤੀ ਪੱਤਰ ਲਿਖੋ। ਯਾਨੀ ਕਿ ਸੁਚਾਰੂ ਮਤਲਬ ਠੀਕ ਰੂਪ ਵਿੱਚ ਤੁਸੀਂ ਸਕੂਲ ਦੀ ਲਾਇਬਰੇਰੀ ਚਲਾਓ, ਇਸ ਲਈ ਆਪਣੇ ਮੁੱਖ ਅਧਿਆਪਕ ਨੂੰ ਪੱਤਰ ਲਿਖਣਾ। Now let's start. ਸੇਵਾ ਵਿਖੇ ਮੁੱਖ ਅਧਿਆਪਕ ਸਾਹਿਬ, ਸਰਕਾਰੀ ਹਾਈ ਸਕੂਲ ਬਰਨਾਲਾ, ਸ਼੍ਰੀਮਾਨ ਜੀ, ਸਨਿਮਰ ਬੇਨਤੀ ਹੈ ਕਿ ਸਾਡੇ ਸਕੂਲ ਦੀ ਲਾਇਬਰੇਰੀ ਦੇ ਪ੍ਰਬੰਧ ਨੂੰ ਸੁਚਾਰੂ ਰੂਪ ਵਿੱਚ ਚਲਾਉਣ ਦੀ ਬਹੁਤ ਜ਼ਰੂਰਤ ਹੈ। ਯਾਨੀ ਕਿ ਠੀਕ ਢੰਗ ਨਾਲ ਚਲਾਉਣ ਲਈ ਸਾਡੀ ਸਕੂਲ ਦੀ ਲਾਇਬਰੇਰੀ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਸਭ ਤੋਂ ਪਹਿਲੀ ਗੱਲ ਹੈ ਕਿ ਇਸ ਵਿੱਚ ਅਜੀਤ ਤੇ ਪੰਜਾਬ ਕੇਸਰੀ ਅਖਬਾਰਾਂ ਅਤੇ ਸਾਹਿਤ ਸੰਸਾਰ, ਜੀਵਨ ਜਾਂਚ ਤੇ ਨਵਾਂ ਯੁੱਗ ਰਸਾਲਿਆਂ ਦੀ ਕੇਵਲ ਇੱਕ ਹੀ ਕਾਪੀ ਹੀ ਆਉਂਦੀ ਹੈ, ਜਿਸ ਕਰਕੇ ਬਹੁਤ ਸਾਰੇ ਵਿਦਿਆਰਥੀਆਂ ਨੂੰ ਇਹਨਾਂ ਨੂੰ ਪੜ੍ਹਨ ਵਿੱਚ ਮੁਸ਼ਕਿਲ ਆਉਂਦੀ ਹੈ। ਯਾਨੀ ਪਹਿਲੀ ਗੱਲ ਤੇ ਨਿਊਜ਼ਪੇਪਰ ਦੀ ਕਾਪੀ ਇੱਕ ਆਉਂਦੀ ਹੈ, ਜਿਸ ਕਰਕੇ ਜੇ ਇੱਕ ਦੋ ਬੱਚੇ ਨੇ ਪੜ੍ਹਨੀ ਹੋਏ ਤੇ ਉਹ ਨਹੀਂ ਪੜ੍ਹ ਸਕਦਾ, ਠੀਕ ਹੈ। ਇਸ ਲਈ ਇਹਨਾਂ ਅਖਬਾਰਾਂ ਤੇ ਰਸਾਲਿਆਂ ਦੇ ਇੱਕੋ ਸਮੇਂ ਬੈਠ ਕੇ ਪੜ੍ਹਨ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਇਸ ਲਈ ਮੇਜ਼ ਕੁਰਸੀਆਂ ਦੀ ਗਿਣਤੀ ਵਧਾਈ ਜਾਣੀ ਚਾਹੀਦੀ ਹੈ। ਖੜ੍ਹੇ ਹੋ ਕੇ ਪੜ੍ਹਨ ਲਈ ਅਖਬਾਰਾਂ ਤਿੰਨ ਚਾਰ ਰੈਕਾਂ ਉੱਤੇ ਲਾਈਆਂ ਜਾਣੀਆਂ ਚਾਹੀਦੀਆਂ ਹਨ। ਇਸ ਤੋਂ ਇਲਾਵਾ ਜਗਬਾਣੀ, ਪੰਜਾਬੀ ਟ੍ਰਿਬਿਊਨ, ਅੰਗਰੇਜ਼ੀ ਟ੍ਰਿਬਿਊਨ ਤੇ ਇੱਕ ਇੱਕ ਦੇ ਖੇਡਾਂ ਸੰਬੰਧੀ ਰਸਾਲੇ ਵੀ ਮੰਗਾਏ ਜਾਣੇ ਚਾਹੀਦੇ ਹਨ। ਇਸ ਨਾਲ ਹੀ ਲਾਇਬ੍ਰੇਰੀ ਹਰ ਰੋਜ਼ ਮਿੱਥੇ ਸਮੇਂ ਵਿੱਚ ਖੁੱਲ੍ਹਣੀ ਚਾਹੀਦੀ ਹੈ, ਯਾਨੀ ਕਿ ਇੱਕ ਟਾਈਮ ਫਿਕਸ ਹੋਣਾ ਚਾਹੀਦਾ। ਐ ਨਹੀਂ ਕਿ ਕਦੀ 8 ਵਜੇ ਖੁੱਲ੍ਹਦੀ ਪਈ ਹੈ, ਕਦੀ 9 ਵਜੇ ਖੁੱਲ੍ਹਦੀ ਪਈ ਹੈ। ਜਿਵੇਂ ਤੁਹਾਡਾ ਸਕੂਲ ਦਾ ਟਾਈਮ ਹੁੰਦਾ ਨਾ, ਉਵੇਂ ਹੀ ਇੱਕ ਟਾਈਮ ਮਿੱਥਿਆ ਹੋਣਾ ਚਾਹੀਦਾ, ਤਾਂ ਜੋ ਵਿਦਿਆਰਥੀ ਪਾਠਕ੍ਰਮ ਤੋਂ ਇਲਾਵਾ ਅਖਬਾਰਾਂ ਤੇ ਰਸਾਲਿਆਂ ਵਿਚਲੀ ਸਮੱਗਰੀ ਤੇ ਹੋਰਨਾਂ ਪੁਸਤਕਾਂ ਦਾ ਵੱਧ ਤੋਂ ਵੱਧ ਲਾਭ ਉਠਾ ਸਕਣ। ਆਸ ਹੈ ਕਿ ਆਪ ਵੱਲੋਂ ਵਿਦਿਆਰਥੀਆਂ ਦੇ ਬੌਧਿਕ ਵਿਕਾਸ ਲਈ ਉਹਨਾਂ ਦੀ ਉਪਰੋਕਤ ਲੋੜਾਂ ਨੂੰ ਜਲਦੀ ਤੋਂ ਜਲਦੀ ਪੂਰਾ ਕਰ ਦਿੱਤਾ ਜਾਵੇਗਾ। ਆਪ ਦਾ ਵਿਸ਼ਵਾਸ ਪਾਤਰ ਹਰਦੀਪ ਸਿੰਘ, ਮਨੀਟਰ ਅਜੀਤ ਸਿੰਘ, ਠੀਕ ਹੈ। ਇਹ ਉਹਨਾਂ ਨੇ ਦੋ ਬੱਚਿਆਂ ਦਾ ਨਾਮ ਕਿਉਂ ਦਿੱਤਾ? ਕਿਉਂਕਿ ਉਹਨਾਂ ਨੇ ਪੱਤਰ ਲਿਖਿਆ। ਓਕੇ।